ਲੜਾਂਗੇ, ਖੜਾਂਗੇ, ਜਿੱਤਾਂਗੇ, ਲੜਾਂਗੇ, ਕੇਸਰੀ ਲੈ ਝੰਡੇ ਤੇਰੀ ਹਿੱਕ ਉੱਤੇ ਚੜਾਂਗੇ। ਬੈਰੀਗੇਟ ਸੁੱਟਣੇ ਆ ਪੱਟ ਪੱਟ ਨੀ, ਜਦੋਂ ਆਪਣੀ ਆਈ ਦੇ ਉੱਤੇ ਆ ਗਏ ਜੱਟ ਨੀ, ਫਿਰ ਬੰਨਦੀ ਫਿਰੇਂਗੀ ਦਿੱਲੀ ਏ ਤੂੰ ਹੱਥ ਨੀ ਤੇਰੇ ਬੈਰੀਗੇਟ।
Deep Sidhu ਲੱਖਾ ਸਿਧਾਣਾ ਮੁਰਦਾਬਾਦ, ਏਜੰਸੀਆਂ ਦੇ ਯਾਰ ਮੁਰਦਾਬਾਦ।
ਉਹ ਇੱਕ ਕਾਮਰੇਡ ਜਾ ਜਿਹੜਾ ਸਟੇਜ ਤੋਂ ਲਾਉਂਦਾ ਸੀ ਨਾਰੇ, ਸਾਲਿਆ ਚਿੱਟਾ ਵੇਚਦਾ ਵੇਚਦਾ ਤੂੰ ਅੱਜ ਉੱਥੋਂ ਸਟੇਜ ਤੇ ਨਾਰੇ ਲਾਈ ਜਾਂਦਾ। ਆਪਦੇ ਮੂੰਹ ਨਹੀਂ ਦੇਖ ਲਾ।
ਜੋ ਕੱਲ ਲਾਲ ਕਿਲੇ 'ਚ ਹੋਇਆ ਕਿ ਸਰਦਾਰਾਂ ਨੇ ਠੀਕ ਨਹੀਂ ਕੀਤਾ, ਉਹ ਸਰਦਾਰ ਨਹੀਂ ਸੀਗੇ, ਉਹ ਗੱਦਾਰ ਸੀ।
ਤੁਸੀਂ ਮੈਨੂੰ ਗੱਦਾਰ ਦੱਸਦੇ ਹੋ? ਮੈਨੂੰ? ਸਰਕਾਰਾਂ ਦੇ ਬੰਦੇ ਆਏ ਨਹੀਂ ਫਿਰਦੇ ਹੁੰਦੇ। ਸਰਕਾਰਾਂ ਦੇ ਬੰਦੇ ਤਾਂ ਫਿਰ ਹੋਟਲਾਂ 'ਚ ਹੋਣੇ ਚਾਹੀਦੇ ਸੀ, ਵੱਡੇ ਵੱਡੇ ਰਿਜ਼ੋਰਟਾਂ 'ਚ ਹੋਣੇ ਚਾਹੀਦੇ ਸੀ। ਜੇ ਸਰਕਾਰਾਂ ਦੇ ਨਾਲ ਮਿਲ ਕੇ ਗੱਲਾਂ ਕੋਈ ਕਰਦਾ, ਕਿੱਥੇ ਭੱਜ ਲਓਗੇ? ਜ਼ਮੀਨਾਂ ਜਾਇਦਾਦਾਂ ਲੈ ਕੇ ਭੱਜ ਲਓਗੇ? ਨਹੀਂ ਮਿੱਤਰੋ, ਇੱਕ ਦਿਨ ਤਾਂ ਸਾਹਮਣਾ ਕਰਨਾ ਹੀ ਪਊਗਾ ਉਸ ਅਕਾਲ ਪੁਰਖ ਵਾਹਿਗੁਰੂ ਦਾ, ਤੇ ਉਹਨੇ ਮਾਫੀ ਨਹੀਂ ਦੇਣੀ ਤੁਹਾਨੂੰ।